ਬਾਰਿਸ਼ ਪੈ ਰਹੀ ਹੈ ਬਾਈ ਜੀ। ਆਪਾਂ ਖੇਤ ਫਿਰਦੇ ਸੀ, ਸਬਜ਼ੀ ਤੋੜਨੀ ਸੀ ਅੱਜ। ਸਬਜ਼ੀ ਤੋੜਦੇ ਆ, ਸਬਜ਼ੀ ਵਧੀਆ ਹਰੀ ਭਰੀ ਚੌਂਕਦੀ ਹੈ, ਫੁੱਲ ਵੀ ਚੌਂਕਦੇ ਆ, ਪਰ ਜਿਹੜਾ ਮੌਸਮ ਹੈ ਨਾ ਮੀਂਹ ਵਾਲਾ, ਇਹ ਖਰਾਬ ਹੈ। ਤੇ ਹੁਣ ਮੈਂ ਤੋੜ ਰਿਹਾ ਸੀ ਸਬਜ਼ੀ, ਆ ਕੱਦੂ ਤੋੜੇ ਆ ਤੇ ਇੱਧਰ ਹਜੇ ਲੱਗਣੇ ਸ਼ੁਰੂ ਹੋਏ ਸੀ ਚੌਲੇ ਆਪਣੇ, ਗੁਲਾਬੀ ਚੌਲੇ। ਤੇ ਜਦੋਂ ਬਾਰਿਸ਼ ਦਾ ਕਰਕੇ ਮੌਸਮ ਖਰਾਬ ਹੋ ਗਿਆ ਨਾ, ਹੁਣ ਇਹਦੇ ਨਾਲ ਫਸਲ ਖਰਾਬ ਹੋਊ ਆਪਣੀ ਸਬਜ਼ੀ ਦੀ। ਤੇ ਤੋਰੀਆਂ ਤੋੜ ਲਈਆਂ, ਕੁਛ ਕੁਛ ਤੋੜੀ ਜਾਂਦੇ ਆ। ਮੈਂ ਹੁਣ ਲੱਗਿਆ ਪਿਆ ਸੀ ਖੇਤ ਸਬਜ਼ੀ ਤੋੜਨ, ਤੇ ਸਬਜ਼ੀ ਥੋੜ੍ਹੀ ਤੋੜੀ ਹੈ ਤੇ ਸਬਜ਼ੀ ਵਧੀਆ ਆਪਣੀ ਹਰੀ ਭਰੀ ਚੌਂਕਦੀ ਹੈ। ਪਰ ਗੱਲ ਐਂ ਆ ਨਾ, ਜਦੋਂ ਪਾਣੀ ਖੜਨ ਲੱਗ ਜੇ ਨਾ ਵਾਹਣ 'ਚ, ਫਿਰ ਸਬਜ਼ੀ ਨਹੀਂ ਰਹਿੰਦੀ। ਆਹ ਦੇਖੋ ਕਿਵੇਂ ਖੜਾ ਪਾਣੀ, ਮੇਰੇ ਸਾਰੀ ਸਬਜ਼ੀ 'ਚ ਪਾਣੀ ਖੜਾ। ਇੱਧਰ ਵੀ ਸਾਰਾ ਐਂ ਆ। ਜਦੋਂ ਆਹ ਪਾਣੀ ਖੜ ਗਿਆ ਨਾ, ਕੱਦੂ ਵੀ ਖਰਾਬ ਹੋਣਗੇ, ਕੱਦੂ ਨਹੀਂ ਰਹਿੰਦੇ ਡੁੱਬੇ ਹੋਏ ਪਾਣੀ ਦੇ ਵਿੱਚ। ਹੁਣ ਡੁੱਬੇ ਪਏ ਆ, ਖਰਾਬ ਹੋ ਜਾਣਗੇ। ਤੋਰੀ ਵੀ ਨਹੀਂ ਰਹਿੰਦੀ। ਇਹਨੂੰ ਤੋੜ ਲਓ, ਛੋਟੀ ਹੋਵੇ ਵੱਡੀ ਹੋਏ, ਪਰ ਕਿਸੇ ਦੇ ਮਗਰ ਲੱਗ ਕੇ ਦਵਾਈਆਂ ਨਾ ਛਿੜਕਿਓ, ਸਪਰੇਅ ਨਾ ਛਿੜਕੋ ਕੋਈ ਵੀ। ਸਪਰੇਅ ਉਦੋਂ ਛਿੜਕੀ ਜਾਂਦੀ ਹੈ ਜਦੋਂ ਮੀਂਹ ਇੱਕ ਦੋ ਦਿਨਾਂ ਦਾ ਹੋਵੇ। ਇਹ ਤਾਂ ਹੁਣ ਝੜੀ ਵਾਲਾ ਕੰਮ ਹੋ ਗਿਆ, ਧੁੱਪ ਨਿਕਲਦੀ ਨਹੀਂ, ਦਵਾਈ ਨੇ ਕੰਮ ਨਹੀਂ ਕਰਨਾ। ਮੀਂਹ ਫੇਰ ਪੈ ਗਿਆ, ਦਵਾਈ ਨੇ ਕੰਮ ਨਹੀਂ ਕਰਨਾ। ਪੈਸੇ ਨਾ ਆਪਦੇ ਖਰਾਬ ਕਰਿਓ ਭਰਾਵੋ। ਤੇ ਇਹ ਤਾਂ ਹੁਣ ਮੀਂਹ ਇਸ ਤਰ੍ਹਾਂ ਹੀ ਰਹੂਗਾ ਕਈ ਦਿਨ। ਅੱਜ 31 ਤਰੀਕ ਹੈ, ਤੇ ਐਵੇਂ ਮਗਰ ਨਾ ਕਿਸੇ ਦੇ ਲੱਗਿਓ, ਸਬਜ਼ੀ ਨਾ ਖਰਾਬ ਕਰ ਲਿਓ ਆਪਦੀ।